ਮਾਨਯੋਗ ਐਸਐਸਪੀ ਫ਼ਰੀਦਕੋਟ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਸਾਡੇ ਲਗਾਤਾਰ ਮੁਹਿੰਮ ਚੱਲਦੀ ਰਹਿੰਦੀ ਹੈ ਤੇ ਸਾਡੇ ਇੱਕ 7/1/25 ਨੂੰ ਮੁਕੱਦਮਾ ਨੰਬਰ 2 ਰਜਿਸਟਰ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਕੁਲਦੀਪ ਕੁਮਾਰ, ਜਿਹੜਾ ਕੋਈ 32 33 ਸਾਲ ਦਾ ਸੀਗਾ, ਇਹਦਾ ਉੱਥੇ ਮਰਡਰ ਹੋ ਗਿਆ ਸੀਗਾ ਤੇ ਇਸ ਦੇ ਭਰਾ ਨੇ ਇਸ ਸੰਬੰਧ ਵਿੱਚ ਦੱਸਿਆ ਸੀਗਾ ਵੀ ਜੇ ਇਸ ਨੂੰ ਜਿਹੜੇ ਮਾਰਨ ਵਾਲੇ ਕੁਲਵੰਤ ਸਿੰਘ ਮੋਟਾ ਤੇ ਆਕਾਸ਼ਦੀਪ ਸਿੰਘ, ਇਹ ਇਸ ਦੇ ਪਹਿਲਾਂ ਤਾਂ ਇਹ ਮਿੱਤਰ ਰਹੇ ਨੇ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮ੍ਰਿਤਕ ਦੀ ਵਾਈਫ ਸੀ, ਉਹਦੇ ਨਾਲ ਇਹਨਾਂ ਸੰਬੰਧ ਹੋ ਗਏ ਸੀ ਤੇ ਉਸ ਸੰਬੰਧ ਵਿੱਚ ਇਹਨਾਂ ਦੀ ਆਪਸ 'ਚ ਉੱਥੇ ਤਕਰਾਰ ਹੋ ਗਈ, ਜਿਸ ਵਿੱਚ ਉੱਥੇ ਮੌਕੇ ਤੇ ਹੀ ਇਹਨਾਂ ਨੇ ਇਸ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਨਹੀਂ, ਇਹ ਤੇਜ਼ ਹਥਿਆਰ ਵਰਤਿਆ ਗਿਆ ਇਹਦੇ ਕੀਤਾ ਤੇ ਜਿਸ ਤੋਂ ਉੱਥੋਂ ਇਹ ਮੌਕੇ ਤੇ ਭੱਜਣ 'ਚ ਕਾਮਯਾਬ ਹੋ ਗਏ ਸੀਗੇ ਤੇ ਸਾਡੀ ਜਿਹੜੀ ਟੀਮ ਨੇ ਬਹੁਤ ਜਲਦੀ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ, ਜਿਸ ਦੇ ਵਿੱਚ ਇਹਨਾਂ ਦਾ ਰਿਮਾਂਡ ਹੈ ਤੇ ਜਿਹੜਾ ਇਹਦੇ ਸਾਹਮਣੇ ਆਇਆ, ਜਿਹੜੀ ਹੁਣ ਤੱਕ ਜਿਹੜੀ ਪੁੱਛਗਿੱਛ ਸਾਹਮਣੇ ਆਇਆ ਜੀ, ਜਿਸ ਦੀ ਮ੍ਰਿਤਕ ਦੀ ਪਤਨੀ ਦੇ ਇਹਨਾਂ ਨਾਲ ਸੰਬੰਧ ਸੀ ਤੇ ਜਿਹੜਾ ਇਹ ਉਸ ਨੂੰ ਇਸ ਕਰਕੇ ਇਹਨਾਂ ਨੇ ਉਸ ਨੂੰ ਮਾਰ ਦਿੱਤਾ ਮ੍ਰਿਤਕ। ਨਹੀਂ, ਇਸ ਦੇ ਵਿੱਚ ਇਸ ਤਰ੍ਹਾਂ ਦੀ ਪਹਿਲਾਂ ਕੰਪਲੇਂਟ ਨਹੀਂ ਆਈ ਸੀ ਕੋਈ, ਇਹਨਾਂ ਦੀ ਲੜਾਈ ਝਗੜੇ ਦੀ ਕੋਈ ਨਹੀਂ ਆਈ ਸੀ। ਇਹ ਇਹਨਾਂ ਨੇ ਮੌਕੇ ਤੇ ਹੀ ਅੰਜਾਮ ਦਿੱਤਾ ਵਾਰਦਾਤ ਨੂੰ।
ਜਿਹਦਾ ਮਰਡਰ ਹੋਇਆ, ਪ੍ਰੋਫਾਈਲ ਕੀ ਹੈ ਸਰ ਉਹਦਾ?
ਇਹ ਇੱਕ ਉੱਥੇ ਦਿਹਾੜੀ ਦਾ ਕਰਦਾ ਸੀ, ਜਿਹੜਾ ਲੋਕਲ ਆਪਾਂ ਕਹਿ ਦਿੰਦੇ ਆ ਵੀ ਮਜ਼ਦੂਰ ਸੀਗਾ।
ਅਗਲਾ ਪ੍ਰਸ਼ਾਸਨ ਸਰਕਾਰ।
ਹੁਣ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਹੈ ਤੇ ਹੁਣ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਹੋਰ ਜਿਹੜੀ ਪੁੱਛਗਿੱਛ ਕਰਾਂਗੇ, ਜਿਹੜਾ ਇਹਨਾਂ ਦਾ ਵਰਤੇ ਹਥਿਆਰ ਜਾਂ ਉਹ ਵੀ ਬਰਾਮਦ ਕਰਾਂਗੇ ਜਿਹੜਾ ਇਹਨਾਂ ਮ੍ਰਿਤਕ ਨੇ।
ਬੰਦਾ ਇੱਕ ਹੀ ਸ਼ਾਮਲ ਸੀ ਜਾਂ ਕੋਈ ਹੋਰ?
ਇਹ ਇਹਨਾਂ ਤਿੰਨਾਂ ਜਣਿਆਂ ਤੇ ਪਰਚਾ ਰਜਿਸਟਰ ਹੋਇਆ ਸੀ।
ਜਨਾਨੀ?
ਹਾਂਜੀ, ਉਸ ਦੀ ਜਿਹੜਾ ਮ੍ਰਿਤਕ ਉਹਦੀ ਘਰਵਾਲੀ ਤੇ ਵੀ। ਤੇ ਮਾਨਯੋਗ ਐਸਐਸਪੀ ਫ਼ਰੀਦਕੋਟ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਸਾਡੇ ਲਗਾਤਾਰ ਮੁਹਿੰਮ ਚੱਲਦੀ ਰਹਿੰਦੀ ਹੈ ਤੇ ਸਾਡੇ ਇੱਕ 7/1/25 ਨੂੰ ਮੁਕੱਦਮਾ ਨੰਬਰ 2 ਰਜਿਸਟਰ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਕੁਲਦੀਪ ਕੁਮਾਰ, ਜਿਹੜਾ ਕੋਈ 32 33 ਸਾਲ ਦਾ ਸੀਗਾ, ਇਹਦਾ ਉੱਥੇ ਮਰਡਰ ਹੋ ਗਿਆ ਸੀਗਾ ਤੇ ਇਸ ਦੇ ਭਰਾ ਨੇ ਇਸ ਸੰਬੰਧ ਵਿੱਚ ਦੱਸਿਆ ਸੀਗਾ ਵੀ ਜੇ ਇਸ ਨੂੰ ਜਿਹੜੇ ਮਾਰਨ ਵਾਲੇ ਕੁਲਵੰਤ ਸਿੰਘ ਮੋਟਾ ਤੇ ਆਕਾਸ਼ਦੀਪ ਸਿੰਘ, ਇਹ ਇਸ ਦੇ ਪਹਿਲਾਂ ਤਾਂ ਇਹ ਮਿੱਤਰ ਰਹੇ ਨੇ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮ੍ਰਿਤਕ ਦੀ ਵਾਈਫ ਸੀ, ਉਹਦੇ ਨਾਲ ਇਹਨਾਂ ਸੰਬੰਧ ਹੋ ਗਏ ਸੀ ਤੇ ਉਸ ਸੰਬੰਧ ਵਿੱਚ ਇਹਨਾਂ ਦੀ ਆਪਸ 'ਚ ਉੱਥੇ ਤਕਰਾਰ ਹੋ ਗਈ, ਜਿਸ ਵਿੱਚ ਉੱਥੇ ਮੌਕੇ ਤੇ ਹੀ ਇਹਨਾਂ ਨੇ ਇਸ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਨਹੀਂ, ਇਹ ਤੇਜ਼ ਹਥਿਆਰ ਵਰਤਿਆ ਗਿਆ ਇਹਦੇ ਕੀਤਾ ਤੇ ਜਿਸ ਤੋਂ ਉੱਥੋਂ ਇਹ ਮੌਕੇ ਤੇ ਭੱਜਣ 'ਚ ਕਾਮਯਾਬ ਹੋ ਗਏ ਸੀਗੇ ਤੇ ਸਾਡੀ ਜਿਹੜੀ ਟੀਮ ਨੇ ਬਹੁਤ ਜਲਦੀ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ, ਜਿਸ ਦੇ ਵਿੱਚ ਇਹਨਾਂ ਦਾ ਰਿਮਾਂਡ ਹੈ ਤੇ ਜਿਹੜਾ ਇਹਦੇ ਸਾਹਮਣੇ ਆਇਆ, ਜਿਹੜੀ ਹੁਣ ਤੱਕ ਜਿਹੜੀ ਪੁੱਛਗਿੱਛ ਸਾਹਮਣੇ ਆਇਆ ਜੀ, ਜਿਸ ਦੀ ਮ੍ਰਿਤਕ ਦੀ ਪਤਨੀ ਦੇ ਇਹਨਾਂ ਨਾਲ ਸੰਬੰਧ ਸੀ ਤੇ ਜਿਹੜਾ ਇਹ ਉਸ ਨੂੰ ਇਸ ਕਰਕੇ ਇਹਨਾਂ ਨੇ ਉਸ ਨੂੰ ਮਾਰ ਦਿੱਤਾ ਮ੍ਰਿਤਕ। ਨਹੀਂ, ਇਸ ਦੇ ਵਿੱਚ ਇਸ ਤਰ੍ਹਾਂ ਦੀ ਪਹਿਲਾਂ ਕੰਪਲੇਂਟ ਨਹੀਂ ਆਈ ਸੀ ਕੋਈ, ਇਹਨਾਂ ਦੀ ਲੜਾਈ ਝਗੜੇ ਦੀ ਕੋਈ ਨਹੀਂ ਆਈ ਸੀ। ਇਹ ਇਹਨਾਂ ਨੇ ਮੌਕੇ ਤੇ ਹੀ ਅੰਜਾਮ ਦਿੱਤਾ ਵਾਰਦਾਤ ਨੂੰ।
ਜਿਹਦਾ ਮਰਡਰ ਹੋਇਆ, ਪ੍ਰੋਫਾਈਲ ਕੀ ਹੈ ਸਰ ਉਹਦਾ?
ਇਹ ਇੱਕ ਉੱਥੇ ਦਿਹਾੜੀ ਦਾ ਕਰਦਾ ਸੀ, ਜਿਹੜਾ ਲੋਕਲ ਆਪਾਂ ਕਹਿ ਦਿੰਦੇ ਆ ਵੀ ਮਜ਼ਦੂਰ ਸੀਗਾ।
ਅਗਲਾ।
ਕਿਸ ਤਰ੍ਹਾਂ ਸਰ ਕਾਰਵਾਈ?
ਹੁਣ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਹੈ ਤੇ ਹੁਣ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਹੋਰ ਜਿਹੜੀ ਪੁੱਛਗਿੱਛ ਕਰਾਂਗੇ, ਜਿਹੜਾ ਇਹਨਾਂ ਦਾ ਵਰਤੇ ਹੋਏ ਹਥਿਆਰ ਜਾਂ ਉਹ ਵੀ ਬਰਾਮਦ ਕਰਾਂਗੇ ਜਿਹੜਾ ਇਹਨਾਂ ਮ੍ਰਿਤਕ ਨੇ।
ਬੰਦਾ ਇੱਕ ਹੀ ਸ਼ਾਮਲ ਸੀ ਜਾਂ ਕੋਈ ਹੋਰ?
ਇਹਨਾਂ ਤਿੰਨਾਂ ਜਣਿਆਂ ਤੇ ਪਰਚਾ ਰਜਿਸਟਰ ਹੋਇਆ ਸੀ।
ਜਨਾਨੀ?
ਹਾਂਜੀ, ਉਸ ਦੀ ਜਿਹੜਾ ਮ੍ਰਿਤਕ ਉਹਦੀ ਘਰਵਾਲੀ ਤੇ ਵੀ।